ਹੁਣ ਕਨਫਰਮ ਹੋ ਗਿਆ ਕਿ ਇੱਕ ਵਾਰ ਦੋਨੋਂ ਸੀਜ਼ ਫਾਇਰ ਲਈ ਮੰਨ ਗਏ ਨੇ। ਸੀਜ਼ ਫਾਇਰ ਦਾ ਮਤਲਬ ਹੈ ਕਿ ਦੋਨੇ ਪਾਸਿਆਂ ਤੋਂ ਕੋਈ ਵੀ ਗੋਲੀ ਨਹੀਂ ਚਲਾਏਗਾ, ਕੋਈ ਬੰਬ ਨਹੀਂ ਸੁੱਟੇਗਾ, ਕੋਈ ਵਧਵੀਂ ਕਾਰਵਾਈ ਗਤੀਵਿਧੀ ਨਹੀਂ ਕਰੇਗਾ। ਹੁਣ ਇਹ ਗੱਲ ਤਾਂ ਇੱਕ ਚੰਗੀ ਗੱਲ, ਸ਼ਾਇਦ ਸਾਰਿਆਂ ਦੇ ਦਿਲਾਂ ਦੇ ਵਿੱਚ ਇੱਕ ਖੁਸ਼ਨੁਮਾ ਮਾਹੌਲ ਸਿਰਜੇਗੀ, ਪਰ ਇਹਦੇ ਤੇ ਬਹੁਤ ਸਾਰੀਆਂ ਹੋਰ ਜ਼ਿਆਦਾ ਬਹਿਸਾਂ ਹੋਣਗੀਆਂ, ਬਹੁਤ ਜ਼ਿਆਦਾ ਵਿਸ਼ਲੇਸ਼ਣ ਹੋਣਗੇ, ਅਲੱਗ ਟਾਈਪ ਦਾ ਮਾਹੌਲ ਹੋਏਗਾ। ਜਿਸ ਢੰਗ ਦੇ ਨਾਲ ਨੈਸ਼ਨਲ ਲੈਵਲ ਤੇ ਇਧਰੋਂ ਤੇ ਉਧਰੋਂ ਪਾਕਿਸਤਾਨ ਦੇ ਤੇ ਖਾਸ ਤੌਰ ਤੇ ਮੀਡੀਆ ਨੇ ਤੇ ਸਰਕਾਰਾਂ ਨੇ ਜਿਸ ਲੈਵਲ ਦਾ ਮਾਹੌਲ ਸਿਰਜਿਆ ਜਾ ਰਿਹਾ ਸੀਗਾ, ਐਵੇਂ ਲੱਗਦਾ ਸੀ ਕਿ ਹੁਣ ਤਾਂ ਇਹ ਜੰਗ ਲੱਗੀ ਕਿ ਲੱਗੀ, ਵੱਡੀ ਹੋਈ ਕਿ ਹੋਈ, ਤੇ ਹੁਣ ਤਾਂ ਬਸ ਆਰ ਪਾਰ ਦੀ ਲੜਾਈ ਹੋਏਗੀ। ਹੁਣ ਤਾਂ ਕੋਈ ਇਹ ਕਹਿ ਰਿਹਾ ਸੀਗਾ ਕਿ ਜੀ ਇੱਥੇ ਆਰਟੀਕਲ ਸਿਆਸਤਦਾਨਾਂ ਨੇ ਲਿਖਤੇ ਕਿ ਨੇਸਤੋ ਨਬੂਦ ਕਰ ਦਿੱਤਾ ਜਾਏ ਦੂਜੇ ਨੂੰ, ਇੱਕ ਦੂਜੇ ਦਾ ਫਸਤਾ ਹੁਣੇ ਹੀ ਵੱਢ ਦਿੱਤਾ ਜਾਏ। ਜਿਹੜਾ ਇਹ ਇੱਕ ਟੈਨਸ਼ਨ ਭਰਿਆ ਇੱਕ ਮਾਹੌਲ, ਜਿਵੇਂ ਬੰਬਾਰਮੈਂਟ ਹੋ ਰਹੀ ਹੈ ਲਗਾਤਾਰ ਜਿਹੜੀ ਸ਼ਬਦਾਂ ਦੀ, ਇਹ ਉਦੋਂ ਵੀ ਖਤਰਨਾਕ ਹੁੰਦੀ ਹੈ ਮਨ ਬਣਾਉਣ ਦੇ ਵਿੱਚ। ਇਹ ਚਰਚਾ ਕਰਦੇ ਆ ਕਿ ਇਹਦੇ ਪਿੱਛੇ ਦਾ ਜਿਹੜਾ ਪਿਛੋਕੜ, ਇਹ ਤਾਣਾ ਬਾਣਾ ਬੁਣਿਆ ਕਿਉਂ ਗਿਆ, ਕਿਵੇਂ ਗਿਆ। ਹੁਣ ਤੱਕ ਦਾ ਉਹ ਵੀ ਯਾਦ ਕਰੋ ਟਕਰਾਅ ਜਿਹੜੇ ਦੇ ਵਿੱਚੋਂ ਤੁਸੀਂ ਗੁਜ਼ਰੇ ਹੋ ਹੁਣ ਤੱਕ, ਔਰ ਜਿੱਥੇ ਇੱਕ ਹਿਸਟੀਰੀਆ ਹੋਇਆ, ਜਿਵੇਂ ਜੰਗ ਦਾ ਹਿਸਟੀਰੀਆ ਹੁੰਦਾ ਕਿ ਕੋਈ ਬੋਲੂਗਾ ਵੀ ਨਹੀਂ, ਜੇਕਰ ਕੋਈ ਪੀਸ ਦੀ ਗੱਲ ਵੀ ਕਰੂਗਾ, ਅਮਨ ਦੀ ਗੱਲ ਵੀ ਕਰੂਗਾ, ਉਹਨੂੰ ਵੀ ਦੇਸ਼ ਵਿਰੋਧੀ ਮੰਨ ਲਿਆ ਜਾਏਗਾ। ਬਹੁਤ ਸਾਰੇ ਲੋਕ ਇਸ ਕਰਕੇ ਵੀ ਚੁੱਪ ਰਹੇ ਹੋਣਗੇ, ਬਹੁਤ ਸਾਰਾ ਮੀਡੀਆ ਸ਼ਾਇਦ ਇਸ ਕਰਕੇ ਵੀ ਚੁੱਪ ਰਿਹਾ ਹੋਵੇਗਾ। ਕਈਆਂ ਤੇ ਗਾਜ ਵੀ ਡਿੱਗੀ ਵਾਇਰ ਤੇ, ਤੇ ਹੋਰ ਕਈ ਮੀਡੀਆ ਜਿਹੜੇ ਹਾਊਸ ਸੀਗੇ। ਔਰ ਇਹ ਸਾਰੇ ਮਾਹੌਲ ਦੇ ਵਿੱਚ ਜੇਕਰ ਇਹ ਦੇਖਿਆ ਜਾਏ ਕਿ ਕਿਸ ਤਰੀਕੇ ਦੇ ਨਾਲ ਇਹਦਾ ਕ੍ਰੈਡਿਟ ਟੋਟਲ ਅਮਰੀਕਾ ਲੈ ਰਿਹਾ ਇੱਕ ਟਾਈਪ ਦੇ, ਜਿਵੇਂ ਟਰੰਪ ਉਹਨਾਂ ਨੇ ਤਾਂ ਆਪਣੇ ਵੱਲੋਂ ਕਿਹਾ ਕਿ ਅਸੀਂ ਬਹੁਤ ਮਿਹਨਤ ਕੀਤੀ ਹੈ ਦੋਨਾਂ ਨੂੰ ਮਨਾਉਣ ਦੇ ਲਈ। ਉਹਨਾਂ ਦਾ ਸੈਕਟਰੀ ਆਫ ਸਟੇਟ, ਜਿਹਨੂੰ ਵਿਦੇਸ਼ ਮੰਤਰੀ ਕਿਹਾ ਜਾਂਦਾ, ਮਾਰਕੋ ਰੂਬੀਓ, ਬਿਲਕੁਲ ਉਹ ਲਗਾਤਾਰ ਜਦੋਂ ਤੋਂ ਇਹ ਜੰਗ ਇਸ ਲੈਵਲ ਦੀ ਜੰਗੀ ਰੂਪ ਲੈਣਾ ਸ਼ੁਰੂ ਕੀਤਾ, ਉਦੋਂ ਤੋਂ ਕਦੇ ਪਾਕਿਸਤਾਨ ਨਾਲ, ਕਦੇ ਇੰਡੀਆ ਨਾਲ ਗੱਲ ਗੱਲ ਗੱਲਬਾਤ ਲਗਾਤਾਰ ਹੁੰਦੀ ਰਹੀ। ਸਾਡੇ ਵਿਦੇਸ਼ ਮੰਤਰੀ ਨਾਲ ਲਗਾਤਾਰ ਉਹ ਗੱਲ ਕਰਦੇ ਰਹੇ, ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਸ਼ਹਿਬਾਜ਼ ਸ਼ਰੀਫ ਨਾਲ ਗੱਲ ਕਰਦੇ ਰਹੇ। ਔਰ ਸੂਚਨਾਵਾਂ ਇਹ ਵੀ ਨੇ ਕਿ ਇੱਕ ਬਹੁਤ ਸੀਨੀਅਰ ਮੋਸਟ ਡਿਪਲੋਮੇਟ ਜਿਹੜਾ ਸੀਗਾ ਅਮਰੀਕਾ ਦਾ, ਉਹਨੇ ਆਰਮੀ ਚੀਫ ਨੂੰ ਸੰਮਣ ਕਰਕੇ ਬੁਲਾ ਕੇ ਗੱਲ ਕੀਤੀ ਕਿ ਇਹਨੂੰ ਕਿਵੇਂ ਠੀਕ ਕਰਨਾ, ਕਿਵੇਂ ਟੈਕਲ ਕਰਨਾ ਤੇ ਕਿਉਂ ਹੁਣ ਅੱਗੇ ਨਹੀਂ ਵਧਾਉਣੀ ਗੱਲ, ਇਹਨੂੰ ਸੀਮਾ ਮਤਲਬ ਸੀਮਤ ਰੱਖਣੀ ਹੈ, ਅੱਗੇ ਵਧਣ ਦਾ ਮਤਲਬ ਹੁੰਦਾ ਕਿ ਬਹੁਤ ਬੜਾ ਖਮਿਆਜਾ। ਇਹ ਇਸ ਕਰਕੇ ਵੀ ਦੇਖਿਆ ਜਾ ਰਿਹਾ ਕਿ ਅਮਰੀਕਾ ਨੇ ਇੰਨਾ ਇੰਟਰਸਟ ਕਿਉਂ ਲਿਆ ਇਸ ਦੇ ਵਿੱਚ ਤੁਰੰਤ ਮਾਮਲਿਆਂ ਦੇ ਵਿੱਚ। ਕਈ ਤਾਂ ਇਹ ਵੀ ਕਹਿੰਦੇ ਨੇ ਇਸ ਜ਼ੁਬਾਨ ਦੇ ਵਿੱਚ ਜਦੋਂ ਕੋਈ ਵਿਸ਼ਲੇਸ਼ਣ ਕਰਦੇ ਨੇ ਕਿ ਕਿਤੇ ਇਹ ਜਿਹੜੀ ਨੂੰ ਨੂਰਾ ਕੁਸ਼ਤੀ ਮਿਲ ਮਿਲਾ ਕੇ ਤਾਂ ਨਹੀਂ ਕਹਿੰਦੇ ਅਮਰੀਕਾ ਨਾਲ ਸੈਟਲਡ ਹੋ ਗਿਆ ਹੋਵੇ ਬਾਕੀ ਦੇਸ਼ਾਂ ਨਾਲ, ਤੇ ਇੰਨਾ ਕੁ ਤੁਸੀਂ ਕਰ ਲਓ, ਓਨਾ ਕੁ ਤੁਸੀਂ ਕਰ ਲਓ। ਕਿਉਂ?
ਕਿਉਂਕਿ ਤੇਈ ਅਪ੍ਰੈਲ ਨੂੰ ਜਿਹੜਾ ਇੱਕ ਹਮਲਾ ਹੁੰਦਾ ਪਹਿਲਗਾਮ ਤੇ, ਜਿੱਥੇ ਨਿਰਦੋਸ਼ ਛੱਬੀ ਲੋਕ ਮਾਰੇ ਜਾਂਦੇ ਨੇ ਮਿਲੀਟੈਂਟਾਂ ਵੱਲੋਂ, ਜਿਹੜੇ ਟੈਰਰਿਸਟ ਸੀ, ਅੱਤਵਾਦੀ ਸੀ, ਉਦੋਂ ਇੱਕ ਬਹੁਤ ਬੜਾ ਪ੍ਰੈਸ਼ਰ ਦੇਸ਼ ਦੇ ਵਿੱਚ ਪੈਦਾ ਹੁੰਦਾ ਹੈ ਕਿ ਇਹ ਕੀ ਹੈ, ਬਾਰ-ਬਾਰ ਸੁਰੱਖਿਆ ਕਿਉਂ ਨਹੀਂ ਉੱਥੇ, ਇੰਨੇ ਬੰਦੇ ਮਾਰ ਕੇ ਕਿਉਂ ਚਲੇ ਗਏ, ਕਿੱਥੋਂ ਚਲੇ ਗਏ, ਕਿੱਥੋਂ ਆਏ ਸੀ, ਕਿੱਥੇ ਚਲੇ ਗਏ, ਗੱਲ ਕੀ ਹੈ ਇਹ ਸਾਰੀ। ਇੱਕ ਐਡਾ ਵੱਡਾ ਪ੍ਰੈਸ਼ਰ ਤੇ ਇਹਦੇ ਚੋਂ ਫਿਰ ਇੱਕ ਮਾਹੌਲ ਪੈਦਾ ਹੁੰਦਾ ਹੈ। ਸਾਡਾ ਟੋਟਲ ਤੰਤਰ ਇਸ ਗੱਲ ਤੇ ਲੱਗਦਾ ਵੀ ਕੋਈ ਗੱਲ ਨਹੀਂ, ਜਵਾਬ ਦਿਆਂਗੇ, ਇਨਸਾਫ ਲਵਾਂਗੇ। ਇਨਸਾਫ ਦਾ ਮਤਲਬ ਹੈ ਕਿ ਜਿਹੜੇ ਉਹਨਾਂ ਨੂੰ ਮਤਲਬ ਪੈਦਾ ਕਰਨ ਵਾਲੇ ਨੇ, ਜਿਹੜੇ ਉਹਨਾਂ ਨੂੰ ਛੁਪਾਉਣ ਵਾਲੇ ਨੇ, ਜਿਹੜੇ ਮਦਦਗਾਰ ਨੇ, ਉਹਨਾਂ ਤੱਕ ਵੀ ਧਰਤੀ ਦੇ ਕਿਸੇ ਕੋਨੇ 'ਚ ਨਿਕਲਣ, ਅਸੀਂ ਉਹਨਾਂ ਨੂੰ ਨਹੀਂ ਛੱਡਾਂਗੇ ਕਿਤੇ। ਔਰ ਇਹ ਇੱਕ ਮੁਹਾਵਰਾ ਬਣਦਾ ਗਿਆ ਤੇ ਇੱਕ ਪ੍ਰੈਸ਼ਰ ਬਿਲਡ ਇਸ ਲੈਵਲ ਦੇ ਉੱਤੇ ਹੁੰਦਾ ਗਿਆ। ਤੇਈ ਅਪ੍ਰੈਲ ਤੋਂ ਚੱਲਦਾ ਉਹ ਇੱਕ ਜਿਹੜਾ ਮੁਹਾਵਰਾ ਸੀ ਲਗਾਤਾਰ, ਔਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਬਿਹਾਰ ਦੇ ਵਿੱਚ ਜਾ ਕੇ ਇੱਕ ਰੈਲੀ ਦੇ ਵਿੱਚ ਇਹ ਗੱਲ ਬੋਲੀ ਸੀ ਕਿ ਉਹ ਜਿੱਥੇ ਵੀ ਛੁਪਣ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਏਗਾ, ਬਦਲਾ ਲਿਆ ਜਾਏਗਾ। ਫਿਰ ਇੱਕ ਆਪਰੇਸ਼ਨ ਤੈਅ ਹੋਇਆ ਲਗਾਤਾਰ ਦੀਆਂ ਮੀਟਿੰਗਾਂ ਦੇ ਵਿੱਚੋਂ। ਉਸ ਆਪਰੇਸ਼ਨ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਸੰਦੂਰ। ਸੰਦੂਰ ਦਾ ਮਤਲਬ ਇੱਕ ਜਜ਼ਬਾਤੀ ਗੱਲ ਕਿ ਜਿਹੜੀਆਂ ਔਰਤਾਂ ਦੇ ਪਤੀ ਉਹਨਾਂ ਵੱਲੋਂ ਮਾਰੇ ਗਏ ਨੇ, ਉਹ ਔਰਤਾਂ ਦਾ ਸੰਦੂਰ, ਭਾਵੇਂ ਸੰਦੂਰ ਵੈਸੇ ਤਾਂ ਕੋਈ ਵਾਪਸ ਨਹੀਂ ਲਿਆ ਸਕਦਾ ਜਿਹੜਾ ਚਲਾ ਗਿਆ, ਪਰ ਇੱਕ ਇਸ ਲੈਵਲ ਦੀ ਇਮੋਸ਼ਨੈਲਿਟੀ ਹੈ ਕਿ ਜਦੋਂ ਦੂਜੇ ਬੰਦਿਆਂ ਤੋਂ ਬਦਲਾ ਲਿਆ ਗਿਆ ਤਾਂ ਅਸੀਂ ਇੱਕ ਲੈਵਲ ਦਾ ਇਨਸਾਫ ਦਿਆਂਗੇ। ਪਰ ਇਹ ਗੱਲ ਇਸੇ ਕਰਕੇ ਫਿਰ ਛੇ ਤੇ ਸੱਤ ਮਈ ਦੀ ਰਾਤ ਨੂੰ ਇਹ ਆਪਰੇਸ਼ਨ ਸੰਦੂਰ ਨੂੰ ਅੰਜਾਮ ਦਿੱਤਾ ਜਾਂਦਾ ਹੈ ਔਰ ਇਹ ਕਿਹਾ ਗਿਆ ਕਿ ਨੌ ਥਾਵਾਂ ਦੇ ਉੱਤੇ ਬੰਬਾਰਡਮੈਂਟ ਹੋਈ ਹੈ, ਜਿਹਦੇ ਚ ਮਕਬੂਜਾ ਕਸ਼ਮੀਰ ਜਿਹਨੂੰ ਅਸੀਂ ਕਹਿੰਦੇ ਹਾਂ ਤੇ ਪਾਕਿਸਤਾਨੀ ਜਿਹਨੂੰ ਆਜ਼ਾਦ ਕਸ਼ਮੀਰ ਕਹਿੰਦੇ ਨੇ, ਜਿਹਨੂੰ ਅਜੇ ਵੀ ਇਧਰੋਂ ਪਰ ਭਾਰਤ ਸਰਕਾਰ ਬਾਰ-ਬਾਰ ਪਾਰਲੀਮੈਂਟ ਦੇ ਵਿੱਚ ਵੀ ਕਹਿੰਦੀ ਹੈ ਕਿ ਉਹ ਅਸੀਂ ਲੈਣਾ ਹੈ। ਲੈਣਾ ਇਸ ਤਰ੍ਹਾਂ ਕਿਉਂਕਿ ਅਜੇ ਉੱਥੇ ਇੰਟਰਨੈਸ਼ਨਲ ਬਾਰਡਰ ਨਹੀਂ ਹੈ। ਯੂ ਐਨ ਓ ਦੇ ਦਫ਼ਤਰ ਉੱਥੇ ਨੇ, ਸਤਾਈ ਸੀਟਾਂ ਜਿਹੜੀਆਂ ਨੇ ਜੰਮੂ ਕਸ਼ਮੀਰ ਦੀਆਂ ਓਵਰਆਲ ਸੀਟਾਂ ਦੇ ਵਿੱਚ ਸ਼ਾਮਲ ਨੇ, ਖਾਲੀ ਛੱਡੀਆਂ ਜਾਂਦੀਆਂ ਨੇ ਅਜੇ, ਕਿਉਂਕਿ ਉਹ ਅਜੇ ਡਿਕਲੇਅਰ ਨਹੀਂ ਹੋਇਆ, ਇੰਟਰਨੈਸ਼ਨਲ ਬਾਰਡਰ ਡਿਕਲੇਅਰ ਨਹੀਂ ਹੋਇਆ। ਪੈਂਹਠ ਦੀ ਜੰਗ ਦੇ ਬਾਵਜੂਦ, ਇਕਹੱਤਰ ਦੀ ਜੰਗ ਦੇ ਬਾਵਜੂਦ ਤੇ ਨੜਿਨਵੇਂ ਦੀ ਜਿਹੜੀ ਕਾਰਗਲ ਦੇ ਬਾਵਜੂਦ ਅਜੇ ਵੀ ਫਿਰ ਹੁਣ ਆਹ ਜਿਹੜਾ ਅਟੈਕ ਹੋਇਆ ਇਹਦੇ ਬਾਵਜੂਦ ਉਹ ਐਲ ਓ ਸੀ ਤੇ ਐਲ ਓ ਸੀ ਆ ਅਜੇ ਵੀ। ਤੇ ਉਧਰੋਂ ਫਿਰ ਰਿਟੈਲੀਏਸ਼ਨ ਹੁੰਦੀ ਹੈ ਪਾਕਿਸਤਾਨ ਵੱਲੋਂ। ਰਿਟੈਲੀਏਸ਼ਨ ਕੀ ਹੁੰਦੀ ਹੈ ਕਿ ਜਵਾਬ ਦਿੱਤਾ ਜਾਏਗਾ। ਪਹਿਲਾਂ ਤਾਂ ਇਸ ਅਟੈਕ ਤੋਂ ਪਹਿਲਾਂ ਕੁਝ ਫੈਸਲੇ ਹੋਏ, ਜਿਹੜੇ ਫੈਸਲੇ ਕੀ ਸੀ ਇੰਡਸ ਵਾਟਰ ਟ੍ਰੀਟੀ ਸਸਪੈਂਡ ਕਰ ਦਿੱਤੀ ਜਾਂਦੀ ਹੈ, ਡਿਪਲੋਮੇਟ ਪੰਜਾਹ ਤੋਂ ਘਟਾ ਕੇ ਤੀਹ ਕਰ ਦਿੱਤੇ ਜਾਂਦੇ ਨੇ। ਔਰ ਇਸੇ ਢੰਗ ਦੇ ਨਾਲ ਜਿਹੜੇ ਬਾਕੀ ਦੇ ਚਾਰ ਪੰਜ ਫੈਸਲੇ ਲੈ ਕੇ ਉਧਰੋਂ ਪਾਕਿਸਤਾਨ ਵੀ ਉਹੇ ਜਿਹੇ ਫੈਸਲੇ ਲੈ ਰਿਹਾ ਕਿ ਜੀ ਸ਼ਿਮਲਾ ਸਮਝੌਤਾ ਸਸਪੈਂਡ ਕਰ ਦਿੱਤਾ ਜਾਂਦਾ, ਉਹਦੇ ਸਮੇਤ ਸਾਰੇ ਸਮਝੌਤੇ। ਔਰ ਇਹ ਵੀ ਹੈ ਕਿ ਅਸੀਂ ਉਹਨਾਂ ਦੇ ਏਅਰ ਸਪੇਸ ਤੋਂ ਬੰਦਾ, ਮਤਲਬ ਜਹਾਜ਼ ਨਹੀਂ ਲੰਘਣ ਦਿਆਂਗੇ। ਇੰਨਾ ਕਿੰਨਾ ਹੀ ਕੁਛ ਉਹ ਕੀਤਾ ਗਿਆ ਜਿਹੜਾ ਬਾਕੀ ਕਰਨਾ। ਤੇ ਫਿਰ ਉਸ ਤੋਂ ਬਾਅਦ ਇਹ ਅਟੈਕ ਹੁੰਦਾ। ਹੁਣ ਲਗਭਗ ਇਹ ਚਾਰ ਦਿਨ ਜਿਹੜੇ ਨੇ ਦੋਨਾਂ ਪਾਸਿਆਂ ਤੋਂ, ਖਾਸ ਤੌਰ ਤੇ ਜਿਹੜੇ ਬਾਰਡਰ ਦੇ ਏਰੀਏ ਨੇ, ਪੰਜਾਬ ਲਹਿੰਦਾ ਚੜ੍ਹਦਾ ਤੇ ਬਾਕੀ ਦੇ ਲੋਕ, ਸ਼ਾਇਦ ਉਹਨਾਂ ਨੂੰ ਇਹ ਲੱਗਿਆ ਕਿ ਦੁਬਾਰਾ ਫੇਰ ਇੱਕ ਵੱਡੀ ਜੰਗ ਦਾ ਰੂਪ ਜੇ ਲੈਂਦਾ ਤਾਂ ਸਭ ਤੋਂ ਜ਼ਿਆਦਾ ਮੌਤ ਦਾ ਖਾਜਾ ਜਿਹੜਾ, ਮੁਸੀਬਤਾਂ ਦੇ ਪਹਾੜ ਇਹ ਇਹ ਖਿੱਤੇ ਤੇ ਟੁੱਟਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਗੱਲ ਬਹੁਤੇ ਦਿਨ ਲੰਮੀ ਨਹੀਂ ਚੱਲ ਸਕੀ। ਠੀਕ ਹੋਇਆ ਚਾਹੇ ਟਰੰਪ ਨੇ ਤੇ ਉਹਨਾਂ ਨੇ ਕੀਤਾ। ਔਰ ਮਾਰਕੋ ਰੂਬੀਓ ਕਹਿ ਰਹੇ ਨੇ ਕਿ ਅਸੀਂ ਉਦੋਂ ਦੇ ਹੀ ਲੱਗੇ ਆ, ਮੈਂ ਤੇ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ। ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਤੁਸੀਂ ਯਾਦ ਕਰੋ ਉਦੋਂ ਵੀ ਆਏ ਹੋਏ ਸੀ ਇੱਥੇ ਜਦੋਂ ਇਹ ਤੇਈ ਅਪ੍ਰੈਲ ਦਾ ਵਾਕਾ ਹੋਇਆ, ਜਿਹਦਾ ਨਾਂ ਜੇਡੀ ਵਾਂਸੇ ਹੈ। ਉਹ ਕਹਿੰਦੇ ਨੇ ਲਗਾਤਾਰ ਗੱਲ ਕਰਦੇ ਰਹੇ ਅਸੀਂ ਦੋਨੋਂ ਟਾਈਪ ਦੇ, ਦੋਨੋਂ ਪਾਸਿਆਂ ਦੇ ਟੌਪ ਲੀਡਰਸ਼ਿਪ ਦੇ ਨਾਲ ਕਿ ਇਹਨੂੰ ਜੰਗ ਨੂੰ ਵਧਾਓ ਨਾ, ਇਹਨੂੰ ਲਿਮਟਿਡ ਰਹਿਣ ਦਿਓ, ਇਹਨੂੰ ਸੀਮਤ ਰਹਿਣ ਦਿਓ, ਇਹਨੂੰ ਅੱਗੇ ਨਾ ਕੀਤਾ ਜਾਏ। ਔਰ ਹੁਣ ਇਹ ਕਾਮਯਾਬੀ ਹੋਈ ਹੈ ਔਰ ਮੀਡੀਏਸ਼ਨ ਦੇ ਰਾਹੀਂ ਹੋਈ ਹੈ। ਔਰ ਅਮਰੀਕਾ ਨੇ ਇਹਨੂੰ ਫਿਲਹਾਲ ਅੰਜਾਮ ਤੱਕ ਜਿਹੜੀ ਇੱਕ ਸਾਡੇ ਵਿਦੇਸ਼ ਸਕੱਤਰ ਜਿਹੜੇ ਲਗਾਤਾਰ ਬਰੀਫਿੰਗ ਕਰਦੇ ਆ ਰਹੇ ਨੇ ਔਰ ਵਿਕਰਮ ਮਿਸਰੀ ਜਿਹੜੇ ਦੱਸਦੇ ਆ ਰਹੇ ਨੇ ਕਿ ਹਾਲਾਤ ਕੀ ਨੇ, ਕੀ ਹੋਇਆ ਕੀ ਨਹੀਂ ਹੋਇਆ, ਉਹਨਾਂ ਨੇ ਆ ਕੇ ਇਹ ਕਨਫਰਮ ਕੀਤਾ ਕਿ ਹਾਂ ਸੀਜ਼ ਫਾਇਰ ਅੱਜ ਪੰਜ ਵਜੇ ਤੋਂ ਲਾਗੂ ਹੈ ਦੋਨਾਂ ਪਾਸਿਆਂ ਦੇ ਉੱਤੇ। ਦੂਜੀ ਗੱਲ, ਬਾਰਾਂ ਮਈ ਨੂੰ ਦੋਨੋਂ ਕੰਟਰੀਆਂ ਦੇ ਡੀਜੀਐਮ ਡੀਜੀਐਮਓ ਫੇਰ ਮਿਲਣਗੇ ਜਿਹੜੇ ਇਹਦੇ ਨਾਲ ਜੁੜੇ ਹੋਏ ਨੇ, ਜਿਹੜੇ ਮਿਲਟਰੀ ਦੇ ਬਾਕੀ ਮਾਮਲਿਆਂ ਨਾਲ ਗੱਲ ਕਰਦੇ ਨੇ, ਤੇ ਫਿਲਹਾਲ ਅਸੀਂ ਇਸ ਗੱਲ ਨੂੰ ਪ੍ਰਵਾਨ ਕਰ ਰਹੇ ਹਾਂ। ਇਹਦਾ ਮਤਲਬ ਇੱਕ ਖਤਰਾ ਟਲਿਆ ਕਿ ਸੀਜ਼ ਫਾਇਰ ਦਾ ਕੋਈ ਵਾਇਲੇਸ਼ਨ ਕੌਣ ਕਰੇਗਾ, ਤਾਂ ਅਮਰੀਕਾ ਦੀ ਨਾਰਾਜ਼ਗੀ ਤਾਂ ਝੱਲਣੀ ਪਏਗੀ। ਸ਼ਾਇਦ ਦੋਨਾਂ 'ਚ ਇਹ ਨਾ ਹੋਵੇ ਹਿੰਮਤ ਕਿ ਸੀਜ਼ ਫਾਇਰ ਦਾ ਕੋਈ ਹਜੇ ਇਮੀਡੀਏਟ ਕੋਈ ਵਾਇਲੇਸ਼ਨ ਕਰੇ ਜਾਂ ਉਹਨੂੰ ਉਸ ਲੈਵਲ ਦੇ ਉੱਤੇ ਗੱਲ ਚੱਲੇ। ਫਿਰ ਵੀ ਸ਼ਾਇਦ ਆਪੋ ਆਪਣੀ ਚੌਕਸੀ ਰੱਖਣਗੇ। ਭਾਰਤ ਬਾਰ-ਬਾਰ ਪਹਿਲਾਂ ਕਹਿੰਦਾ ਰਿਹਾ ਜੀ ਸਾਡੇ ਉਹ ਐਲਓਸੀ ਤੇ ਸੀਜ਼ ਫਾਇਰ ਦੀ ਉਲੰਘਣਾ ਕਰਦਾ ਹੈ, ਬਾਕੀ ਆਹ ਕਰਦਾ ਹੈ। ਇਹ ਦੂਸ਼ਣਬਾਜ਼ੀ ਇੱਕ ਦੂਜੇ ਤੇ ਲਗਾਤਾਰ ਚੱਲਦੀ ਰਹਿੰਦੀ ਹੈ। ਹੁਣ ਸਵਾਲ ਇਹ ਹੈ ਕਿ ਜਿੱਥੇ ਇੱਕ ਪਾਸੇ ਬੰਬਾਰਡਮੈਂਟ ਦੀ ਗੱਲ ਚੱਲਦੀ ਸੀ, ਇੱਕ ਪਾਸੇ ਬਹੁਤ ਵੱਡੀਆਂ ਤਿਆਰੀਆਂ ਦੀ, ਤਾਂ ਬੈਕਡੋਰ, ਇਹਦਾ ਮਤਲਬ ਸੁਲਝਾਉਣ ਦੀ ਨੈਗੋਸ਼ੀਏਸ਼ਨ ਵੀ ਚੱਲਦੀ ਸੀ। ਇਹ ਸੁਲਝਾਉਣ ਦੀ ਨੈਗੋਸ਼ੀਏਸ਼ਨ ਕਿਸੇ ਇੰਡੀਅਨ ਮੀਡੀਆ ਜਾਂ ਬਾਕੀ ਦੇ ਮੀਡੀਆ ਦੇ ਵਿੱਚ ਕੋਈ ਬਹੁਤ ਜ਼ਿਆਦਾ ਕਦੇ ਆਈ ਨਹੀਂ। ਕੋਈ ਬਰੀਫਿੰਗ ਤਾਂ ਖੈਰ ਕਿੱਥੇ ਹੁੰਦੀ ਆ, ਓਨਾ ਚਿਰ ਤਾਂ ਬਰੀਫਿੰਗ ਦੀ ਲੋੜ ਵੀ ਨਹੀਂ ਹੁੰਦੀ ਜਿੰਨਾ ਚਿਰ ਕੋਈ ਗੱਲ ਨਿਪਟ ਨਹੀਂ ਜਾਂਦੀ, ਜਿੰਨਾ ਚਿਰ ਕੋਈ ਗੱਲ ਸਾਹਮਣੇ ਨਹੀਂ ਆ ਜਾਂਦੀ। ਤਾਂ ਇੱਕੋ ਦਮ ਇਹ ਸੀਜ਼ ਫਾਇਰ ਹੋਣ ਤੋਂ ਬਾਅਦ ਕੀ ਸਾਰਿਆਂ ਦੇ ਸਭ ਕੁਝ ਹਜਮ ਆ ਜਾਏਗਾ? ਸਾਡੇ ਵਾਲੀ ਕੰਸਟੀਚੁਐਂਸੀ ਜਿਹੜੀ ਹੈ, ਕੀ ਉਹ ਸਹਿਮਤ ਹੋ ਜਾਏਗੀ ਵੀ ਵਾਕਈ ਜੋ ਜਵਾਬ ਦੇਣਾ ਸੀ ਦਿੱਤਾ ਜਾ ਚੁੱਕਿਆ? ਇਸੇ ਤਰ੍ਹਾਂ ਪਾਕਿਸਤਾਨ ਵਾਲੀ ਸਾਈਡ ਦੇ ਜਿਹੜੇ ਲੋਕ ਨੇ, ਉਹ ਉਹਨਾਂ ਨੂੰ ਕਹਿਣਗੇ ਆਪਣੇ ਹੁਕਮਰਾਨਾਂ ਨੂੰ ਜਾਂ ਆਪਣੀ ਮਿਲਟਰੀ ਨੂੰ ਵੀ ਜੋ ਕੀ ਕਰਨਾ ਸੀ ਤੁਸੀਂ ਵੀ ਕਰ ਲਿਆ, ਓਨਾ ਕੁ ਤੁਹਾਡਾ ਵੀ ਸਰ ਗਿਆ ਤੇ ਉਹਨਾਂ ਦਾ ਵੀ ਸਰ ਗਿਆ। ਕਿ ਇੰਨੇ ਨਾਲ ਹੀ ਚੱਲਦਾ ਹੁੰਦਾ ਕੰਮ, ਜਾਂ ਗੱਲ ਅਜੇ ਅੱਗੇ ਉਧੜਨਗੀਆਂ ਤੇ ਅੱਗੇ ਗੱਲਾਂ ਤੁਰਨਗੀਆਂ ਉਹ ਸਾਰੇ ਮਾਮਲੇ ਦੇ ਵਿੱਚ? ਤੇ ਇੱਕ ਗੱਲ ਹੋਰ ਹੈ ਸਾਰੇ ਮਾਮਲੇ ਦੇ ਵਿੱਚ, ਇਹ ਹੋਈ ਹੈ ਸੀਜ਼ ਫਾਇਰ ਇੰਨੇ ਨਾਲ। ਐਦੂੰ ਪਹਿਲਾਂ ਦੇ ਜਿਹੜੇ ਫੈਸਲੇ ਨੇ ਦੋਨਾਂ ਦੇਸ਼ਾਂ ਦੀਆਂ ਕੈਬਨਿਟਸ ਦੇ ਡਿਫਰੈਂਟ ਟਾਈਪ ਦੇ, ਉਹਦੇ ਲਈ ਗੱਲਬਾਤ ਪਰਦੇ ਦੇ ਪਿੱਛੇ ਚੱਲੇਗੀ ਜਾਂ ਗੱਲਬਾਤ ਔਨ ਰਿਕਾਰਡ ਸਾਹਮਣੇ ਚੱਲੂਗੀ, ਤੇ ਜਾਂ ਇਹ ਮਾਹੌਲ ਟੈਂਪਰੇਰੀ ਕਿਵੇਂ ਬਣਿਆ? ਇੱਕ ਬਹੁਤ ਬੜਾ ਮੁੱਦਾ ਇਹਦੇ ਚ ਕਰੂਸ਼ਲ, ਇੱਕ ਦਿਨ ਪਹਿਲਾਂ ਦੀ ਉਹ ਗੱਲ ਹੈ ਜੀ। ਪਾਕਿਸਤਾਨ ਆਈਐਮਐਫ ਤੋਂ ਦੋ ਪੁਆਇੰਟ ਇੱਕ ਬਿਲੀਅਨ ਡਾਲਰ ਦੀ ਇਮਦਾਦ ਮੰਗਦਾ ਲਗਾਤਾਰ। ਉਹਨੇ ਬੜੀ ਜੱਦੋ-ਜਹਿਦ ਕਰੀ ਤੇ ਹੁਣ ਇੱਕ ਬਿਲੀਅਨ, ਇੱਕ ਅਰਬ ਡਾਲਰ ਦੀ, ਇੱਕ ਬਿਲੀਅਨ ਡਾਲਰ ਦੀ ਇਮਦਾਦ ਉਹਨੂੰ ਚਾਹੀਦੀ ਸੀ। ਭਾਰਤ ਨੇ ਉਹਦੇ ਖਿਲਾਫ ਸਟੈਂਡ ਲਿਆ ਆਈਐਮਐਫ ਦੇ ਵਿੱਚ ਕਿ ਇਹਨੂੰ ਇੱਕ ਅਰਬ ਡਾਲਰ ਦੀ ਇਮਦਾਦ ਦੇਣ ਦਾ ਮਤਲਬ ਹੈ ਤੁਸੀਂ ਅੱਤਵਾਦੀਆਂ ਦੀ ਤੇ ਅੱਤਵਾਦੀ ਪਾਕਿਸਤਾਨ ਦੀ ਮਦਦ ਕਰ ਰਹੇ ਹੋ। ਅਮਰੀਕਾ ਸਮੇਤ ਬਹੁਤੇ ਮੋਤਬਰ ਦੇਸ਼ਾਂ ਨੇ ਪਾਕਿਸਤਾਨ ਦੇ ਵਾਲੇ ਪਾਸੇ ਵੋਟ ਪਾਈ ਤੇ ਭਾਰਤ ਐਬਸੈਂਟ ਰਿਹਾ। ਕੱਲ੍ਹ ਦੀ ਗੱਲ ਹੈ, ਨਵੀਂ ਪੁਰਾਣੀ ਨਹੀਂ ਗੱਲ। ਇਹਦਾ ਮਤਲਬ ਸਰਚਾਇਆ ਕਿਵੇਂ ਹੈ? ਉਹਨੂੰ ਕੀ ਕਹਿ ਕੇ ਦਿੱਤਾ ਇੱਕ ਅਰਬ ਡਾਲਰ ਦਾ ਜਿਹੜਾ ਲੋਨ ਹੈ ਕਿ ਤੂੰ ਆਪਣੀਆਂ ਕਲਾਈਮੇਟ ਤੇ ਜਲਵਾਯੂ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ, ਗੱਲਾਂ ਨੇ, ਉਹਨੂੰ ਠੀਕ ਕਰ ਲੈ, ਕੋਈ ਗੱਲ ਨਹੀਂ, ਕਿਉਂਕਿ ਪਾਕਿਸਤਾਨ ਦੀ ਆਰਥਿਕ ਹਾਲਤ ਬੇਹੱਦ ਮਾੜੀ ਹੈ, ਕਾਫੀ ਸਾਲਾਂ ਤੋਂ ਹੈ, ਕਈ ਸਾਲਾਂ ਤੋਂ ਹੈ, ਲੋਨ ਦੇਣ ਲਈ ਵੀ ਕੋਈ ਤਿਆਰ ਨਹੀਂ ਹੈ। ਤਾਂ ਇਸ ਸਿਚੁਏਸ਼ਨ ਚੋਂ ਇੱਕ ਚੋਂ ਪਾਕਿਸਤਾਨ ਖੱਟ ਗਿਆ। ਇੱਕ ਗੱਲ ਜਿਹੜਾ ਅੜਿਆ ਪਿਆ ਇੱਕ ਲੱਖ ਇੱਕ ਅਰਬ ਡਾਲਰ ਦਾ ਲੋਨ ਸੀ, ਉਹ ਥਰੂ ਹੋ ਗਿਆ ਤੇ ਉਦੋਂ ਬਾਅਦ ਅਮਰੀਕਾ ਨੇ ਕਹਿਣਾ ਸੀ ਵੀ ਤੇਰਾ ਆਹ ਕਰਾਤਾ ਤੇ ਚੁੱਪ ਕਰਕੇ ਹੁਣ ਜੋ ਅਸੀਂ ਕਹਿੰਦੇ ਆ ਉਹ ਕਰਨਾ। ਤੇ ਭਾਰਤ ਵਾਲੇ ਪਾਸੇ ਇਹ ਹੋ ਗਿਆ ਕਿ ਤੁਸੀਂ ਕਹਿੰਦੇ ਸੀ ਜਿੱਥੇ ਅੱਤਵਾਦੀ ਟਿਕਾਣੇ ਨੇ ਤੁਸੀਂ ਜੋ ਹਮਲਾ ਕਰਨਾ ਸੀ ਕਰ ਲਿਆ, ਹੁਣ ਬਾਹਲਾ ਛੱਡੋ, ਹੋਰ ਕੀ ਕਹਿਣਾ। ਕੀ ਇਹ ਲੜਾਈ ਐਨੀ ਹੈ? ਇਹਦੇ ਨਾਲ ਸਹਿਮਤੀ ਹੋ ਜਾਂਦੀ ਹੈ, ਇਹਦੇ ਨਾਲ ਚੀਜ਼ਾਂ ਹੋ ਜਾਂਦੀਆਂ ਨੇ। ਨੌਂ ਗਿਆਰਾਂ ਤੋਂ ਬਾਅਦ ਅਮਰੀਕਾ ਨੇ ਪਾਕਿਸਤਾਨ ਦੇ ਵਿੱਚ ਉਸਾਮਾ ਬਿਨ ਲਾਦਨ ਨੂੰ ਮਾਰਿਆ ਸੀ, ਉਹਦੀ ਲਾਸ਼ ਨਹੀਂ ਮਿਲੀ। ਕੋਈ ਕਹਿੰਦਾ ਸੀ ਕਿੱਥੇ ਪਾਣੀ ਸੁੱਟਤੀ, ਕਿੱਥੇ ਕਿੱਥੇ ਹੋਰ। ਅਮਰੀਕਾ ਨੇ ਈਰਾਨ ਦੇ ਇੱਕ ਸੈਕੰਡ ਇਨ ਕਮਾਂਡ ਮਿਲਟਰੀ ਅਫਸਰ ਨੂੰ ਏਅਰਪੋਰਟ ਦੇ ਉੱਤੇ ਟਾਰਗੇਟ ਕੀਤਾ ਸੀ। ਕਿੰਨੀਆਂ ਹੀ ਚੀਜ਼ਾਂ ਇਸ ਲੈਵਲ ਦੀਆਂ ਹੋਈਆਂ। ਕਿ ਇਹਦੇ ਨਾਲ ਅੱਤਵਾਦ ਖਤਮ ਹੋ ਜਾਂਦਾ? ਇਹ ਕੁਐਸਚਨ ਹੈ ਬਹੁਤ ਬੜਾ ਦੁਨੀਆ 'ਚ। ਜਿਸ ਢੰਗ ਦੇ ਨਾਲ ਦੇਸ਼ਾਂ ਦੀਆਂ ਜੰਗਾਂ ਲੱਗਦੀਆਂ ਨੇ, ਜਿਸ ਢੰਗ ਦੇ ਨਾਲ ਮਹਾਸ਼ਕਤੀ ਦੀ ਗੱਲ ਉਹ ਬਾਰ-ਬਾਰ ਵੀ ਦੁਹਰਾਏ ਤੇ ਮੇਰੇ ਖਿਆਲ ਹੈ ਕੋਈ ਗੱਲ ਗਲਤ ਨਹੀਂ ਹੁੰਦੀ। ਨੋਮ ਚਮਸਕੀ ਜਿਹੜੇ ਬਾਰ-ਬਾਰ ਲਿਖਦੇ ਨੇ, ਵੱਡੇ ਥਿੰਕਰ ਨੇ, ਕਿ ਮਹਾਸ਼ਕਤੀਵਾਦ ਤੇ ਅੱਤਵਾਦ ਇੱਕੋ ਸਿੱਕੇ ਦੇ ਦੋ ਪਾਸੇ ਨੇ। ਜਦੋਂ ਸੱਤਾਧਾਰੀਆਂ ਦੇ ਵਿੱਚ ਮਹਾਸ਼ਕਤੀ ਬਣਨ ਦੀ ਖਾਹਿਸ਼ ਰਹੇਗੀ ਤਾਂ ਕਾਊਂਟਰ ਅੱਤਵਾਦ ਵੀ ਉਹਦੇ ਨਾਲ ਹੁੰਦਾ। ਅੱਤਵਾਦ ਵੀ ਗਲੋਬਲ ਹੋ ਗਿਆ, ਟਰਾਂਸਨੈਸ਼ਨਲ ਹੋ ਗਿਆ, ਸਭ ਦੇ ਸਾਹਮਣੇ ਪਤਾ ਹੈ ਇੱਕ ਦੇਸ਼ ਦੂਜੇ ਦੇਸ਼ ਨੂੰ ਜੇ ਉਹ ਸਾਰਾ ਕੁਝ ਕਰ ਰਿਹਾ। ਹੁਣ ਇੱਕ ਇਹ ਗੱਲ ਹੈ ਕਿ ਕੀ ਇਹਨਾਂ ਦੋ ਗੱਲਾਂ ਕਰਕੇ ਅਮਰੀਕਾ ਨੇ ਸਹਿਮਤੀ ਕਰਾਤੀ, ਉਹਨੂੰ ਇੱਕ ਅਰਬ ਡਾਲਰ ਦਾ ਲੋਨ ਦਿੱਤਾ ਤੇ ਤੁਹਾਨੂੰ ਕਹਿਤਾ ਵੀ ਚਲੋ ਤੁਸੀਂ ਇੰਨਾ ਕਿ ਇੱਕ ਉੱਥੇ ਕਰ ਲਿਆ, ਹੁਣ ਇਹ ਤੋਂ ਬਾਅਦ ਬਾਅਦ ਦੀਆਂ ਗੱਲਾਂ ਦੇਖਾਂਗੇ, ਕਿਉਂਕਿ ਦੋਨੋਂ ਚਾਹੀਦੇ ਨੇ ਅਮਰੀਕਾ ਨੂੰ ਇੱਥੇ ਚਾਈਨਾ ਦੇ ਨਾਲ ਕੰਪੀਟ ਕਰਨ ਦੇ ਲਈ। ਚਾਈਨਾ ਨਾਲ ਉਹਦੀ ਮੀਟਿੰਗ ਹੋ ਰਹੀ ਹੈ। ਆ ਜਿਹੜੀ ਟੈਰਿਫ ਲਾਏ ਸੀ ਦੋ ਸੌ ਪੰਤਾਲੀ ਪਰਸੈਂਟ ਤੋਂ ਅੱਸੀ ਪਰਸੈਂਟ ਤੇ ਆ ਗਿਆ। ਇੱਥੇ ਵੀ ਨੈਗੋਸ਼ੀਏਸ਼ਨ ਹੋਏਗੀ। ਆਰਥਿਕ ਫੀਲਡ ਦੇ ਵਿੱਚ ਵੀ ਜਦੋਂ ਨੈਗੋਸ਼ੀਏਸ਼ਨ ਹੋਏਗੀ ਤਾਂ ਸ਼ਾਇਦ ਉਹ ਅਗਲੀ ਗੱਲ ਹੈ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਸੋਚਣ ਵਾਲੀ ਹੈ, ਇਸੇ ਟਕਰਾਅ ਦੇ ਦੌਰਾਨ ਹੀ ਭਾਰਤ ਮੁਕਤ ਬਾਜ਼ਾਰ ਦਾ ਜਿਹੜਾ ਇੱਕ ਸਮਝੌਤਾ, ਫ੍ਰੀ ਮਾਰਕੀਟ ਦਾ ਇੱਕ ਸਮਝੌਤਾ ਬ੍ਰਿਟੇਨ ਨਾਲ ਕਰ ਚੁੱਕਿਆ ਇਹਨਾਂ ਹੀ ਚਾਰਾਂ ਪੰਜਾਂ ਦਿਨਾਂ ਦੇ ਵਿੱਚ। ਉਹਦਾ ਇੰਪੈਕਟ ਕੀ ਪੈਣਾ, ਕੀ ਨਹੀਂ ਪੈਣਾ, ਇਹ ਵੀ ਇੱਕ ਸਵਾਲ ਜਿਹੜਾ ਉਸ ਲੈਵਲ ਦੇ ਉੱਤੇ ਖੜਾ ਹੈ। ਇਸ ਕਰਕੇ ਇਹ ਜਿਹੜੇ ਸਵਾਲ ਅਜੇ ਖੜੇ ਨੇ, ਇਹ ਸੀਜ਼ ਫਾਇਰ ਹੈ, ਬਾਕੀ ਦੀਆਂ ਬੰਦਸ਼ਾਂ ਜਿਹੜੀਆਂ ਇਹ ਤੋਂ ਬਾਅਦ ਨੇ, ਇਹਨਾਂ ਮਾਮਲਿਆਂ ਨੂੰ ਨਜਿੱਠਣਾ ਕਿਵੇਂ ਹੈ? ਨਾਰਮਲਸੀ ਕਿੱਧਰ ਨੂੰ ਆਏਗੀ? ਕੀ ਹੁਣ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ ਜਾਏਗਾ? ਕੀ ਆਉਣ ਜਾਣ ਜਿਹੜੇ ਵਾਹਗਾ ਬਾਰਡਰ ਪੂਰੀ ਤਰ੍ਹਾਂ ਫਰੀਜ਼ ਕੀਤਾ ਹੋਇਆ ਉਹ ਵੀ ਖੁੱਲੇਗਾ? ਉਹ ਕਿੰਨਾ ਚਿਰ ਲਏਗਾ ਨੈਗੋਸ਼ੀਏਸ਼ਨ ਦੇ ਵਿੱਚ? ਕੀ ਏਅਰ ਸਪੇਸ ਵਰਤਣ ਦਾ ਜਿਹੜਾ ਸਵਾਲ ਹੈ, ਪਾਕਿਸਤਾਨ ਭਾਰਤ ਨੂੰ ਖੁੱਲਾ ਕਰ ਦੇਗਾ? ਇੰਡੀਆ ਇੰਡਸ ਵਾਟਰ ਟ੍ਰੀਟੀ ਤੇ ਦੁਬਾਰਾ ਸਟੈਂਡ ਆਪਣਾ ਕੋਈ ਵਾਪਸ ਲੈ ਲੇਗਾ ਪਹਿਲਾਂ ਦੇ ਕੰਪੈਰੀਟਿਵਲੀ, ਜਾਂ ਪਾਕਿਸਤਾਨ ਸਿਮਲਾ ਸਮਝੌਤਾ ਸਮੇਤ ਬਾਕੀ ਸਮਝੌਤੇ ਰੱਦ ਕਰਨ ਦੇ ਫੈਸਲੇ ਵਾਪਸ ਲੈ ਲੇਗਾ? ਅਜੇ ਬਹੁਤ ਚੀਜ਼ਾਂ ਪਈਆਂ ਹੋਈਆਂ ਨੇ ਜਿਹੜੀਆਂ ਉਲਝੀਆਂ ਉਲਝੀਆਂ ਦਾ ਸਵਾਲ ਹੈ। ਜੇ ਤਾਂ ਇਹਨਾਂ ਨੂੰ ਗੱਲਬਾਤ ਰਾਹੀਂ ਹੱਲ ਕਰਨ ਦਾ ਤਰੀਕਾ ਅਪਣਾਇਆ ਜਾਏ ਫਿਰ ਤਾਂ ਠੀਕ ਹੈ, ਆਪਣੇ ਤਰੀਕੇ ਦੇ ਨਾਲ ਉਧਰ ਨੂੰ ਗੱਲ ਹੋ ਜਾਂਦੀ ਹੈ। ਜਾਂ ਕੀ ਇਹਦੇ ਤੇ ਅਜੇ ਵੀ ਜਿਹੜੀ ਐਲ ਓ ਸੀ ਹੈ ਉਹਦਾ ਕੋਈ ਪਰਮਾਨੈਂਟ ਸੋਲੂਸ਼ਨ ਕਿਤੇ ਨਿਕਲੇਗਾ, ਪਰਮਾਨੈਂਟ ਬਾਰਡਰ ਦੇ ਤੌਰ ਤੇ, ਜਾਂ ਕਦੇ ਕੋਈ ਲੈ ਲਿਆ, ਕਿਸੇ ਨੇ ਨਾ ਲੈ ਲਿਆ, ਕਿੱਥੇ ਜਾ ਕੇ ਖੜਦੀ ਹੈ ਗੱਲ, ਕਿੰਨੇ ਵਾਰ ਨੈਗੋਸ਼ੀਏਸ਼ਨ ਚੱਲਦੀ ਹੈ? ਕਿਉਂਕਿ ਪੰਜ ਅਗਸਤ ਦੋ ਹਜ਼ਾਰ ਉੱਨੀ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਸਾਡੀ ਗੱਲਬਾਤ ਨਹੀਂ ਹੋ ਰਹੀ।
ਇਹ ਮਤ ਭੁੱਲੋ ਕਿ ਗੱਲ ਨਹੀਂ ਹੋ ਰਹੀ। ਗੱਲ ਤਾਂ ਇਸ ਜੰਗ 'ਚ ਵੀ ਹੋ ਰਹੀ ਸੀ ਨਾ। ਬੈਕਡੋਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਹਮੇਸ਼ਾ, ਕਦੇ ਨਹੀਂ ਰੁਕਦੀਆਂ। ਉਹ ਦਿਖਾਵੇ ਦੇ ਤੌਰ ਤੇ ਸਾਹਮਣੇ ਨਹੀਂ ਹੋ ਰਹੀਆਂ ਹੁੰਦੀਆਂ, ਕੋਈ ਤਾਕਤਵਰ ਧਿਰ ਪਿੱਛੇ ਕਰਾ ਰਹੀ ਹੁੰਦੀ ਹੈ। ਇੱਕ ਗੱਲ ਹੋਰ ਹੈ ਜਿਹੜੀ ਇਸ ਗੱਲ ਨੂੰ ਸਮਝਣ ਵਾਲੀ ਹੈ। ਭਾਰਤ ਤੇ ਪਾਕਿਸਤਾਨ ਹੋਵੇ ਜਾਂ ਕੋਈ ਹੋਰ ਹੋਣ, ਹਮੇਸ਼ਾ ਜੰਗਾਂ ਜੇ ਰੁਕੀਆਂ ਨੇ ਤਾਂ ਤੀਜੀ ਧਿਰ ਦੀ ਸ਼ਮੂਲੀਅਤ ਨਾਲ ਰੁਕੀਆਂ ਨੇ। ਇੱਕ ਜ਼ਮਾਨੇ ਤੱਕ ਸੋਵੀਅਤ ਯੂਨੀਅਨ ਦਾ ਦਬਦਬਾ ਸੀ। ਉੱਨੀ ਸੌ ਪੈਂਹਠ ਦੀ ਜਿਹੜੀ ਲੜਾਈ ਰੁਕੀ ਹੈ, ਉਹ ਲੜਾਈ ਸੋਵੀਅਤ ਯੂਨੀਅਨ ਦੀ ਡਿਕਟੇਸ਼ਨ ਤੇ ਉਹਦੇ ਪ੍ਰੈਸ਼ਰ ਨਾਲ ਰੁਕੀ। ਭਾਰਤ ਦਾ ਉਹਨੇ ਪੱਖ ਕੀਤਾ ਸੀ ਪੂਰੀ ਤਰ੍ਹਾਂ। ਹਾਲਾਂਕਿ ਕਦੋਂ ਰੁਕੀ ਹੈ, ਉਹ ਤਾਂ ਸਮਝੌਤਾ ਹੀ ਤਾਸ਼ਕੰਦ 'ਚ ਹੋਇਆ ਸੀ, ਰੂਸ ਦੇ ਜਿਹੜੇ ਸੋਵੀਅਤ ਯੂਨੀਅਨ ਦੇ ਸ਼ਹਿਰ ਦੇ ਵਿੱਚ ਜਾ ਕੇ। ਕੁਦਰਤੀ ਹੋਇਆ ਇਹ, ਉਹਨੂੰ ਇਤਫਾਕ ਕਿਹਾ ਜਾਏ ਜਾਂ ਕੀ ਹੈ, ਜਾਂਚ 'ਚ ਪਤਾ ਨਹੀਂ ਲੱਗਿਆ। ਸਾਡੇ ਉਸ ਸਮੇਂ ਦੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ, ਉਹਨਾਂ ਦੀ ਮੌਤ ਉੱਥੇ ਹੀ ਸਮਝੌਤੇ ਤੇ ਸਿਗਨੇਚਰਾਂ ਤੋਂ ਬਾਅਦ ਰਾਤ ਨੂੰ ਹੋ ਗਈ ਸੀ ਤੇ ਉਹਨਾਂ ਦੀ ਤਾਂ ਡੈੱਡ ਬਾਡੀ ਆਈ ਸੀਗੀ ਇੱਥੇ ਸਮਝੌਤੇ ਤੋਂ ਬਾਅਦ। ਫਿਰ ਉੱਨੀ ਸੌ ਇਕਹੱਤਰ ਦਾ ਜਿਹੜਾ ਸਮਝੌਤਾ ਹੈ, ਜਿਹਨੂੰ ਸਿਮਲਾ ਸਮਝੌਤਾ ਕਿਹਾ ਜਾਂਦਾ, ਉਸ ਤੋਂ ਬਾਅਦ ਪਾਕਿਸਤਾਨ ਚੋਂ ਟੁੱਟ ਕੇ ਬੰਗਲਾਦੇਸ਼ ਬਣ ਗਿਆ। ਉਹਦੀ ਆਰਮੀ ਨੇ ਸਰੈਂਡਰ ਵੀ ਕਰਤਾ ਸੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ ਦੇ ਸਾਹਮਣੇ। ਪਰ ਉਹ ਸਮਝੌਤੇ ਦੇ ਵਿੱਚ ਵੀ ਲਗਾਤਾਰ ਲਿਖਿਆ ਕਿ ਕਸ਼ਮੀਰ ਦਾ ਮੁੱਦਾ ਅਸੀਂ ਆਪਸ ਦੇ ਵਿੱਚ ਗੱਲਬਾਤ ਰਾਹੀਂ ਹੱਲ ਕਰਦੇ ਰਹਾਂਗੇ, ਬਾਕੀ ਦੇ ਮੁੱਦੇ ਵੀ ਸਾਰੇ ਨੇ। ਉਹ ਵੀ ਬਿਠਾਏ ਗਏ ਦੋਨੋਂ ਦੇਸ਼ ਇੱਕ ਤੀਜੀ ਤਾਕਤ ਵੱਲੋਂ। ਤੇ ਹੁਣ ਵੀ ਸੀਜ਼ ਫਾਇਰ ਕੋਈ ਉਹ ਚੀਜ਼ ਕਰਾ ਰਹੀ ਹੈ। ਤੇ ਅਸੀਂ ਆਪਸ ਦਾਰੇ ਗੁਆਂਢੀ ਜਿਹੜੇ ਨੇ, ਵੱਡੀਆਂ ਪੰਚਾਇਤਾਂ ਤੋਂ ਇਲਾਵਾ ਆਪਸ ਦੇ ਵਿੱਚ ਮਾਮਲੇ ਹੱਲ ਕਰਨ ਦੀ ਕਾਬਲੀਅਤ ਕਦੋਂ ਪੈਦਾ ਕਰਾਂਗੇ? ਕਦੋਂ ਕੋਈ ਦੇਸ਼ ਦੂਜਿਆਂ ਨੂੰ ਬੁਲਾਉਂਦੇ ਨੇ ਆਪਣੇ ਮਾਮਲੇ ਹੱਲ ਕਰਨ ਲਈ, ਜਿਹੜੇ ਤਾਕਤਵਰ ਹੁੰਦੇ ਨੇ, ਜਿਹੜੇ ਵਿਕਸਿਤ ਦੇਸ਼ ਕਹਾਉਂਦੇ ਨੇ ਆਪਣੇ ਆਪ ਨੂੰ? ਇਹ ਵੀ ਸਵਾਲ ਦੇਖਣ ਵਾਲਾ ਸਵਾਲ ਹੈ। ਪਰ ਫਿਲਹਾਲ ਇਹ ਗੱਲ ਰਾਹਤ ਵਾਲੀ ਹੈ। ਇਹਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਪਰਤਾਂ ਨੇ, ਜਿਨ੍ਹਾਂ ਤੇ ਜਦੋਂ ਕੋਈ ਚਰਚਾਵਾਂ, ਡਿਸਕਸ਼ਨਾਂ ਹੋਣਗੀਆਂ, ਕਿਸ ਤਰੀਕੇ ਦੇ ਨਾਲ ਕਰਨ ਦੀ ਗੱਲ ਹੈ, ਕਿਸ ਤਰੀਕੇ ਨਾਲ ਹੋਣੀਆਂ ਨੇ, ਉਹ ਵੀ ਲਗਾਤਾਰ ਹੁੰਦੀਆਂ ਜਾਣਗੀਆਂ। ਕਿਉਂਕਿ ਜੰਗਾਂ ਬਾਰੇ ਨਹੀਂ ਇਹ ਕਿਹਾ ਜਾਂਦਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਅੱਜ ਵੀ ਕਿਸੇ ਮਸਲੇ ਦਾ ਹੱਲ ਨਹੀਂ। ਜੇ ਤਾਂ ਹੱਲ ਹੋਇਆ ਤਾਂ ਤੁਸੀਂ ਦੱਸ ਦਿਓ ਇਹਦੇ ਨਾਲ ਕੀ ਹੋਇਆ, ਜਿੰਨੀ ਕਿ ਇਹ ਵੀ ਹੋਗੀ। ਇਹ ਕੇਵਲ ਕੁਝ ਭਾਵਨਾਵਾਂ ਦੀ ਸੰਤੁਸ਼ਟੀ ਦਾ ਕੁਐਸਚਨ ਹੁੰਦਾ ਕਿ ਕੁਝ ਦੂਜੇ ਮਰ ਗਏ, ਕੁਝ ਦੂਜੇ ਮਰ ਗਏ, ਚਲੋ ਜੀ ਕੰਮ ਬਰਾਬਰ ਹੋ ਗਿਆ। ਮਤਲਬ ਇਹ ਬਦਲੇ ਦੀ ਭਾਵਨਾ ਤਾਂ ਹੁੰਦੀ ਹੈ, ਆਉਣ ਵਾਲੀਆਂ ਜੰਗਾਂ ਨੂੰ ਰੋਕ ਦੇ ਇੱਕ ਜੰਗ, ਆਉਣ ਵਾਲੇ ਮਸਲਿਆਂ ਨੂੰ ਸੁਲਝਾ ਦੇ ਜੰਗ, ਬਾਰਡਰ ਦੇ ਡਿਸਪਿਊਟ ਪਰਮਾਨੈਂਟ ਸੈਟਲ ਕਰਦੇ ਜੰਗ, ਜਾਂ ਤੁਹਾਡੀਆਂ ਹੋਰ ਜਿੰਨੀਆਂ ਸਮੱਸਿਆਵਾਂ ਨੇ ਉਹਨਾਂ ਦੀ ਕੋਈ ਮਤਲਬ ਇਸ ਲੈਵਲ ਦਾ ਹੱਲ ਸੁਜੈਸਟ ਕਰਦੇ ਜੰਗ, ਇਹ ਕਦੇ ਨਹੀਂ ਹੁੰਦਾ। ਇਸੇ ਲਈ ਇਸ ਦੇਸ਼ ਦੇ ਵਿੱਚ ਵੀ, ਦੁਨੀਆ ਦੇ ਵਿੱਚ ਵੀ ਇੱਕ ਵੱਡੀ ਪੀਸ ਮੂਵਮੈਂਟ ਦੀ ਲੋੜ ਹੈ। ਨਿਸ਼ਸਤਰੀਕਰਨ ਦੀ ਮੂਵਮੈਂਟ ਲਗਾਤਾਰ ਚੱਲੀ, ਬਹੁਤ ਵੱਡੇ ਪੱਧਰ ਤੇ ਵੀ ਚੱਲੀ ਕਿ ਪਰਮਾਣੂ ਹਥਿਆਰ ਜਿਹੜੇ ਨੇ ਇਹਨਾਂ ਨੂੰ ਇੱਕ ਇੱਕ ਕਰਕੇ ਸਟੈਪ ਬਾय ਸਟੈਪ ਖਤਮ ਕਰਨਾ ਚਾਹੀਦਾ।
ਔਰ ਉਹ ਮੂਵਮੈਂਟਾਂ ਅਜੇ ਵੀ ਆਪਣੇ ਲੈਵਲ ਤੇ ਨੇ, ਪਰ ਫਿਲਹਾਲ ਹਜੇ ਉਹ ਓਡੀਆਂ ਮਜ਼ਬੂਤ ਨਹੀਂ ਹੈ ਕਿ ਉਹਨਾਂ ਦਾ ਦਬਾਅ ਦਬਦਬਾ ਇੰਨਾ ਹੋਵੇ। ਫਿਰ ਵੀ ਪੰਜਾਬ ਦੇ ਲੋਕ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਚੋਂ ਆਵਾਜ਼ ਨਹੀਂ ਸੀ ਆ ਰਹੀ ਕਿ ਜੰਗ ਲੱਗੇ, ਮੈਂ ਜੰਗ ਦੇ ਲਈ ਖੜਾ। ਅਨੁਮਾਦ ਨਹੀਂ ਸੀ ਕਿ ਮੈਂ ਇਸ ਲੈਵਲ ਦਾ ਚੱਕ ਦੋ ਫੱਟੇ ਝੰਡੇ ਲੈ ਕੇ ਬਾਰਡਰ ਤੇ ਖੜੇ ਹੋਣ ਜਾ ਕੇ। ਇਹਨੂੰ ਬਣਾਉਣ ਲਈ ਸ਼ਾਇਦ ਸਾਡੇ ਕੋਸ਼ਿਸ਼ ਹੋਈ ਹੈ ਲਾਸਟ ਜੇ ਦੇ ਵਿੱਚ ਜਾ ਕੇ। ਪੰਜਾਬ ਦੇ ਚੀਫ ਮਿਨਿਸਟਰ, ਪੰਜਾਬ ਦੀ ਹਰ ਪੋਲੀਟੀਕਲ ਪਾਰਟੀ ਨੇ ਇਹ ਬਿਆਨ ਦਿੱਤੇ ਕਿ ਅਸੀਂ ਦੇਸ਼ ਦੇ ਨਾਲ ਖੜੇ ਹਾਂ ਇਸ ਸਮੇਂ। ਪਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਨ ਵਾਲੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਤੇ ਬਹੁਤ ਸਾਰੇ ਆਗੂਆਂ ਨੇ ਪ੍ਰੈਸ ਨੋਟ ਦਿੱਤੇ ਕਿ ਅਸੀਂ ਕਿਤੇ ਵੀ ਜੰਗ ਦੇ ਖਿਲਾਫ ਹਾਂ। ਜੰਗ ਭਰਾ ਮਾਰੂ ਜੰਗ ਹੁੰਦੀ ਹੈ ਤੇ ਜੰਗਾਂ ਚੋਂ ਕੁਝ ਨਹੀਂ ਨਿਕਲਦਾ। ਇਹ ਵੀ ਪੰਜਾਬ ਦੀ ਧੜਕਣ। ਹੁਣ ਪੰਜਾਬ ਦੀ ਲੀਡਰਸ਼ਿਪ ਕਿਹਦੇ ਹਵਾਲੇ ਹੈ? ਉਹਨਾਂ ਪੋਲੀਟੀਕਲ ਲੀਡਰਸ਼ਿਪ ਦੇ ਹਵਾਲੇ ਹੈ ਜਾਂ ਉਹਨਾਂ ਦੇ ਹਵਾਲੇ ਹੈ? ਐਕਚੁਅਲੀ ਪੰਜਾਬ ਨੂੰ ਰਿਪਰੈਜ਼ੈਂਟ ਕੌਣ ਕਰਦਾ, ਉਹਦੇ ਦਰਦ ਨੂੰ, ਉਹਦੀਆਂ ਅੰਦਰਲੀਆਂ ਜਿਹੜੀਆਂ ਖਾਹਿਸ਼ਾਂ ਨੇ ਉਹਨੂੰ? ਤੇ ਚੀਫ ਮਿਨਿਸਟਰ ਨੇ ਅੱਜ ਹੀ ਸਾਨੂੰ ਦੱਸਿਆ ਸੀ ਕਿ ਆਲ ਪਾਰਟੀ ਮੀਟਿੰਗ ਹੋ ਰਹੀ ਹੈ, ਉਹ ਚ ਮਤਾ ਇਹ ਪਾਉਣਾ ਕਿ ਆਪਾਂ ਚਟਾਨ ਵਾਂਗ ਖੜੇ ਹਾਂ, ਕੱਲ੍ਹ ਨੂੰ ਕੋਈ ਵੀ ਗੱਲ ਹੁੰਦੀ ਹੈ ਇਸ ਲੈਵਲ ਦੀ। ਖੈਰ, ਉਹਨਾਂ ਦਾ ਮਤਾ ਬਾਅਦ ਚ ਪਿਆ, ਪਹਿਲਾਂ ਆ ਗਿਆ ਸੀਜ਼ ਫਾਇਰ ਦਾ। ਲੇਟ ਲਤੀਫ ਸਾਬਤ ਕਰਨ ਦਾ ਜਿਹੜਾ ਕੁਐਸਚਨ ਹੈ ਆਪਣੇ ਆਪ ਨੂੰ, ਤੇ ਉਹ ਸ਼ਾਇਦ ਹੋ ਗਈ, ਕਿਉਂਕਿ ਉਹ ਪਹਿਲਾਂ ਕਬਜ਼ੇ ਤੇ ਗਏ ਹੋਏ ਸੀਗੇ, ਉੱਥੇ ਵੀ ਜਾਣਾ ਸੀ, ਜ਼ਰੂਰੀ ਸੀ ਜਿਹੜਾ ਨੰਗਲ ਡੈਮ ਦਾ ਕਬਜ਼ਾ, ਤੇ ਹੁਣ ਪਤਾ ਨਹੀਂ ਉਹ ਕਬਜ਼ਾ ਵੀ ਟੁੱਟ ਗਿਆ ਹੋਏ ਤੇ ਪਾਣੀ ਛੱਡਣਾ ਪਏ। ਮਿੰਟਸ ਆਫ ਮੀਟਿੰਗ ਮੰਗੇ ਸੀ, ਮਿੰਟਸ ਆਫ ਮੀਟਿੰਗ ਵੀ ਮਿਲ ਗਈ, ਤੇ ਹੁਣ ਤਾਂ ਕਹਿੰਦੇ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ। ਖੈਰ, ਕੋਈ ਗੱਲ ਨਹੀਂ, ਪਾਰਟੀਆਂ ਦਾ ਆਪਣਾ ਇੱਕ ਸੋਝੀ ਹੁੰਦੀ ਹੈ ਚੀਜ਼ਾਂ ਦੇ ਬਾਰੇ, ਨਜ਼ਰੀਆ ਹੁੰਦਾ, ਤੇ ਲੋਕਾਂ ਦਾ ਆਪਣਾ ਇੱਕ ਨਜ਼ਰੀਆ ਹੁੰਦਾ। ਲੋਕਾਂ ਨੂੰ ਕਦੇ ਵੀ ਜੰਗ ਚੋਂ ਕੁਝ ਬਹੁਤ ਜ਼ਿਆਦਾ ਨਹੀਂ ਮਿਲਦਾ। ਰਾਜਿਆਂ ਦੀਆਂ ਜਿੱਤਾਂ ਹਾਰਾਂ ਹੁੰਦੀਆਂ ਨੇ, ਪਰ ਲੋਕ ਹਮੇਸ਼ਾ ਹਾਰ ਜਾਂਦੇ ਨੇ। ਇਹਨੂੰ ਕਿਸੇ ਨੇ ਵੀ ਕਰਾਇਆ ਹੋਵੇ, ਕਿਸੇ ਵੀ ਤਰੀਕੇ ਨਾਲ ਹੋਇਆ ਹੋਵੇ, ਸੀਜ਼ ਫਾਇਰ ਸਵਾਗਤਯੋਗ ਹੈ ਔਰ ਅਗਲੇ ਮੁੱਦਿਆਂ ਦੀ ਤਵੱਕੋ ਰੱਖੀ ਜਾਣੀ ਚਾਹੀਦੀ ਹੈ ਕਿ ਜਿਹੜੀਆਂ ਪਹਿਲਾਂ ਸ਼ਰਤਾਂ ਇੱਕ ਦੂਜੇ ਤੇ ਮੜ੍ਹੀਆਂ ਨੇ, ਉਹ ਵੀ ਹੌਲੀ ਹੌਲੀ ਵਿਡਰਾ ਹੋਣ ਤੇ ਚੱਲਦੇ ਦੌਰਾਨ ਕੁਝ ਚੰਗਾ ਇਹਨਾਂ ਬਾਰਡਰਾਂ ਤੇ ਵੀ, ਵਾਹਗਾ ਬਾਰਡਰ ਖੁੱਲਣ ਤੋਂ ਲੈ ਕੇ ਆਹ ਚੀਜ਼ਾਂ ਜਿਹਦੇ ਨਾਲ ਤਰੱਕੀ ਜੁੜੀ ਹੋਵੇ, ਵਿਕਾਸ ਜੁੜਿਆ ਹੋਵੇ, ਵਿਕਾਸ ਪੁਰਸ਼ ਕਹਾਉਣ ਦੇ ਖਾਹਿਸ਼ਮੰਦਾਂ ਨੂੰ ਵੀ ਮਦਦ ਮਿਲ ਜੇ ਥੋੜ੍ਹੀ ਜਿਹੀ ਇਸ ਸਾਰੇ ਮਾਮਲਿਆਂ ਦੇ ਵਿੱਚ, ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ।